ਮੈਂ ਪਹਿਲਾਂ ਵੀ ਪਾਕਿਸਤਾਨੀ ਸੌਂਗਸ ਕੀਤੇ ਨੇ, ਪਾਕਿਸਤਾਨੀ ਟੀਵੀ ਕਮਰਸ਼ੀਅਲ ਐਡ ਕੀਤੀਆਂ ਨੇ ਬੈਂਕਾਕ ਜਾਂ ਫਿਰ ਦੁਬਈ ਜਾ ਕੇ।
ਓਕੇ।
ਜਿੰਨਾ ਸ਼ੌਂਕ ਸਾਨੂੰ ਹੈ, ਚਾਅ ਸਾਨੂੰ ਹੈ, ਓਨਾ ਹੀ ਚਾਅ ਉਹਨਾਂ ਨੂੰ ਹੈ ਕਿ ਅਸੀਂ ਪੰਜਾਬੀ ਇੰਡਸਟਰੀ 'ਚ ਕੰਮ ਕਰਨਾ ਸੀ ਤੁਹਾਡੇ ਨਾਲ।
ਹੂੰ।
ਤੇ ਹੁਣ ਜਿੱਦਾਂ ਫਸਟ ਟਾਈਮ ਹੈ, ਹੁਣ ਮੇਬੀ ਇਨ ਫਿਊਚਰ ਅਸੀਂ ਹੋਰ ਵੀ ਜ਼ਿਆਦਾ, ਮੈਂ ਕਹੂੰਗੀ ਕਿ ਕੰਮ ਕਰੀਏ।
ਮੇਰੇ ਫਾਦਰ ਸਾਹਿਬ ਨੂੰ ਥੋੜ੍ਹਾ ਜਿਹਾ ਸੀਗਾ ਕਿ ਕਿਹੜੇ ਚੱਕਰਾਂ 'ਚ ਪੈ ਗਿਆ। ਜਦੋਂ Theater ਕਰਦਾ ਸੀ ਉਦੋਂ ਉਹਨਾਂ ਨੂੰ ਲੱਗਦਾ ਸੀ ਵੀ ਇਹ ਖਰਾਬ ਕਰ ਲੂਗਾ ਆਪਣੇ ਆਪ ਨੂੰ, ਵੀ ਲਾਈਫ ਨੂੰ ਕਿਹੜੇ ਪਾਸੇ ਲਿਜਾ ਰਿਹਾ ਇਹ। ਬਟ ਚਲਦੇ ਚਲਦੇ ਜਦੋਂ ਮੇਰਾ ਕਲਰਸ ਤੇ ਸੀਰੀਅਲ ਆਇਆ ਤੇ ਉਦੋਂ ਡੈਡੀ ਨੂੰ ਥੋੜ੍ਹਾ ਜਿਹਾ ਮੇਰੇ ਅਹਿਸਾਸ ਹੋਇਆ ਸੀ ਕਿ ਨਹੀਂ, ਇਹ ਕੁਛ ਕਰੂਗਾ ਜ਼ਿੰਦਗੀ ਦੇ ਵਿੱਚ, ਇਹ ਠੀਕ ਹੈ। ਹੁਣ ਉਹ ਮੁੰਡਾ ਜਿਹੜਾ ਇੱਥੇ ਫਿਰਦਾ ਹੁੰਦਾ ਸੀ, ਜਿਹੜਾ ਸਾਈਕਲ ਤੇ ਰਿਹਰਸਲਾਂ ਕਰਦਾ ਫਿਰਦਾ ਸੀ, ਜਿਹੜਾ ਧੁੰਦਾਂ ਦੀ ਪਰਵਾਹ ਨਹੀਂ ਸੀ ਕਰਦਾ, ਧੁੱਪਾਂ ਦੀ ਪਰਵਾਹ ਨਹੀਂ ਸੀ ਕਰਦਾ, ਉਹ ਆਪਣੇ ਮੁੰਡੇ ਨੂੰ ਟੀਵੀ ਤੇ ਦੇਖਦੇ ਸੀ ਹਰ ਰੋਜ਼ ਸ਼ਾਮ ਨੂੰ।
ਪ੍ਰਾਊਡ।
ਫਿਰ ਉਹ ਪ੍ਰਾਊਡ ਫੀਲ ਕੀਤਾ ਉਹਨਾਂ ਨੇ। ਮੇਰੇ ਡੈਡੀ ਕਦੇ ਵੀ ਜਹਾਜ਼ ਨਹੀਂ ਸੀ ਚੜ੍ਹੇ, ਜਹਾਜ਼ ਸਫ਼ਰ ਨਹੀਂ ਸੀ ਕੀਤਾ ਉਹਨਾਂ ਨੇ, ਮੈਂ ਉਹਨਾਂ ਨੂੰ ਜਹਾਜ਼ ਦਾ ਸਫ਼ਰ ਕਰਾ ਸਕਿਆ।
ਤੇ ਮੈਨੂੰ ਲੱਗਦਾ ਜੇ ਤੁਹਾਡੇ ਸੁਪਨੇ ਤੁਹਾਨੂੰ ਚੈਨ ਨਾਲ ਸੌਣ ਨਹੀਂ ਦੇ ਰਹੇ ਨਾ, ਫੇਰ ਹੀ ਉਹ ਚੀਜ਼ਾਂ, I think ਜੇ ਤੁਸੀਂ ਆਰਾਮ ਨਾਲ ਸੋ ਰਹੇ, it means ਕਿ ਤੁਹਾਡੇ ਉਹ ਸੁਪਨੇ ਹੈ ਹੀ ਨਹੀਂ।
ਮੈਂ ਨਾ ਦਰਅਸਲ Theater ਕੀਤਾ ਜੀ, ਤੇ Theater ਦੇ ਵਿੱਚ ਹਮੇਸ਼ਾ ਅਸੀਂ ਕਿਸੇ ਕਾਜ਼, ਕਿਸੇ ਮੁੱਦੇ ਤੇ ਹੀ ਕੰਮ ਕਰਦੇ ਹੁੰਦੇ ਹਾਂ, ਹੈ ਨਾ। ਨਾਟਕ ਜਿਹੜੇ ਸਾਡੇ ਹੁੰਦੇ ਸੀ, ਮੈਂ ਗੁਰਸ਼ਰਨ ਭਾਈ ਨਾਲ Theater ਕਰਦਾ ਰਿਹਾ ਤੇ ਉਹ ਹੀ ਫਿਰ ਸਕੂਲਿੰਗ ਹੋਈ ਹੈ ਮੇਰੀ। ਤੇ ਜਦੋਂ ਮੈਂ ਕੋਈ ਕਹਾਣੀ ਸੁਣਾਂ ਤੇ ਮੈਂ ਹਮੇਸ਼ਾ ਲੱਭਦਾ ਹੁੰਦਾ ਉਹਦੇ 'ਚ ਕੋਈ ਗੱਲ ਹੈਗੀ ਕਹਿਣ ਨੂੰ, ਕਿਉਂਕਿ ਜਦੋਂ ਸੁਣਦੇ ਹੁੰਦੇ ਹਾਂ ਕਹਾਣੀ ਉਦੋਂ ਐਂ ਲੱਗਦਾ ਕਿ ਇਹਨੂੰ ਇੱਦਾਂ ਬਣਾਵਾਂਗੇ ਤਾਂ ਇਹ ਇਹ ਗੱਲ ਕਹੂਗੀ। ਕਈ ਦਫਾ ਬਣਦੇ ਬਣਦੇ ਉਹ ਮੱਧਮ ਹੋ ਜਾਂਦੀ ਹੈ ਚੀਜ਼, ਉਹ ਉਸ ਗੱਲ ਨੂੰ ਕਹਿਣ ਦੇ ਵਿੱਚ ਅਸਮਰਥ ਹੋ ਜਾਂਦੇ ਹਾਂ ਅਸੀਂ ਤੇ ਉਦੋਂ ਦੁੱਖ ਹੁੰਦਾ। ਬਟ ਹਮੇਸ਼ਾ ਮੇਰੀ ਇਹੋ ਰਹੀ ਹੈ ਖਾਹਿਸ਼ ਵੀ ਰਹੀ ਹੈ, ਕੋਸ਼ਿਸ਼ ਵੀ ਰਹੀ ਹੈ ਕਿ ਮੈਂ ਇਹੋ ਜਿਹੀਆਂ ਹੀ ਸਕ੍ਰਿਪਟਸ ਚੁਣਾਂ ਤੇ ਇਹੋ ਜਿਹੀ ਕਨਸੈਪਟ ਚੁਣਾਂ ਜਿਹਨਾਂ ਦੇ ਵਿੱਚ ਕੋਈ ਗੱਲ ਹੋਵੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjabi Grooves ਤੇ ਮੈਂ ਹਾਂ ਤੁਹਾਡੇ ਨਾਲ ਦੀਕਸ਼ਾ ਠਾਕੁਰ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਫਿਲਮ ਆ ਰਹੀ ਹੈ drameaale ਤੇ ਉਸਦੀ ਸਟਾਰ ਕਾਸਟ ਅੱਜ ਸਾਡੇ ਨਾਲ ਮੌਜੂਦ ਹੈ ਵੈਰੀ ਟੈਲੈਂਟਡ ਹਰੀਸ਼ ਵਰਮਾ ਤੇ very beautiful and talented Sharan Kaur.
Sharan Kaur.
ਤੇ ਤੁਹਾਡਾ ਸਭ ਤੋਂ ਪਹਿਲਾਂ ਸਵਾਗਤ ਕਰਦੇ ਆ Punjabi Grooves ਦੇ ਵਿੱਚ।
Thank you so
Thank you so much.
Harish ਜੀ ਨੇ ਅੱਜ ਪੱਗ ਬੰਨ੍ਹੀ ਹੋਈ ਤੇ ਇਹ ਰੂਪ ਸਾਨੂੰ ਉਹਨਾਂ ਦਾ ਨਾ ਬਹੁਤ ਰੇਅਰ ਦੇਖਣ ਨੂੰ ਮਿਲਦਾ ਹੈ। ਤੇ ਕਹਿੰਦੇ ਜਦੋਂ ਬੰਦੇ ਦੇ ਸਿਰ ਤੇ ਦਸਤਾਰ ਸਜਾਈ ਹੁੰਦੀ ਨਾ, ਬਹੁਤ ਰਿਸਪੌਂਸਿਬਿਲਿਟੀ ਫੀਲ ਹੁੰਦੀ ਹੈ। ਤੁਹਾਨੂੰ ਕਿਹੋ ਜਿਹਾ ਫੀਲ ਹੋ ਰਿਹਾ?
100% ਸੱਚੀ ਗੱਲ ਕਹੀ ਹੈ ਤੁਸੀਂ।
ਹੂੰ
ਬਿਲਕੁਲ ਮੈਨੂੰ ਵੀ ਰਿਸਪੌਂਸਿਬਿਲਿਟੀ ਫੀਲ ਹੁੰਦੀ ਹੈ ਜਦੋਂ ਸਿਰ 'ਤੇ ਦਸਤਾਰ ਸਜਾਈ ਜਾਂਦੀ ਹੈ।
ਹੂੰ
ਇਹ ਸਾਰਾ ਕਿਰਦਾਰ ਹੈ ਜਿਹੜਾ ਜੀਵਨ ਜਲੰਧਰੀ ਦਾ, ਇਹਦੇ ਵਿੱਚ ਮੇਰੇ ਪੂਰੇ ਥਰੂ ਆਊਟ ਦਾ ਸ਼ੂਟ ਮੇਰੇ ਸਿਰ 'ਤੇ ਪੱਗ ਹੈ ਤੇ ਅਲੱਗ ਹੀ ਅਹਿਸਾਸ ਸੀ ਮੈਨੂੰ ਇਸ ਕਿਰਦਾਰ ਨੂੰ ਨਿਭਾਉਣ ਲੱਗਿਆ।
ਹੂੰ
ਉਹ ਮੈਂ ਸ਼ੋਰ ਹਾਂ ਕਿ ਜਦੋਂ ਸਿਨੇਮਾ ਘਰਾਂ 'ਚ ਲੋਕ ਦੇਖਣਗੇ ਤਾਂ ਉਹਨਾਂ ਨੂੰ ਵੀ ਉਸ ਗੱਲ ਦਾ ਅਹਿਸਾਸ ਹੋਊਗਾ ਵੀ ਜੋ ਇਸ ਕਿਰਦਾਰ ਰਾਹੀਂ ਪੇਸ਼ ਕੀਤਾ ਜਾ ਰਿਹਾ ਉਹਦੇ ਵਿੱਚ ਕਿਤੇ ਨਾ ਕਿਤੇ ਗਹਿਰਾਈ ਹੈ।
ਹੂੰ
ਉਸ ਗੱਲ ਨੂੰ ਮੈਂ ਜ਼ਰੂਰ ਸਾਂਭ ਕੇ ਰੱਖਿਆ ਸੀ ਕਿ ਮੇਰੇ ਸਿਰ ਤੇ ਦਸਤਾਰ ਹੈ।
ਜੀ, ਮਤਲਬ ਪੰਜਾਬ ਨੂੰ, ਪੰਜਾਬੀਅਤ ਨੂੰ ਬਹੁਤ ਸੋਹਣੇ ਤਰੀਕੇ ਦੇ ਨਾਲ ਤੁਸੀਂ ਰਿਪਰੈਜ਼ੈਂਟ ਕੀਤਾ। ਟ੍ਰੇਲਰ ਦੇ ਵਿੱਚ ਇਹ ਗੱਲ ਤੇ ਸਾਫ਼ ਜ਼ਾਹਿਰ ਹੋ ਚੁੱਕੀ ਹੈ ਤੇ ਜਿੰਨੇ ਵੀ ਕਮੈਂਟਸ ਆਏ ਆ, ਸਾਰੇ ਇੰਨੇ ਜ਼ਿਆਦਾ ਪੋਜ਼ਿਟਿਵ, ਇੰਨੀ ਤਾਰੀਫ ਹੋ ਰਹੀ ਹੈ ਤੁਹਾਡੀ ਵੀ, ਜਿਹੜਾ ਤੁਹਾਡਾ ਮੇਕਅਪ ਆਰਟਿਸਟ ਦਾ ਕਿਰਦਾਰ ਹੈ, ਤੁਹਾਡਾ ਲਹਿਜ਼ਾ ਹੈ ਗੱਲ ਕਰਨ ਦਾ, ਹਨਾ, ਤੇ ਉਹ ਸਾਫ਼ ਜ਼ਾਹਿਰ ਹੋ ਰਿਹਾ ਕਿ ਉਸ ਟ੍ਰੇਲਰ ਦੇ ਵਿੱਚੋਂ ਕਿ ਤੁਸੀਂ ਆਪਣੇ ਆਪਣੇ ਕਰੈਕਟਰਸ ਨੂੰ ਕਿੰਨੀ ਸੋਹਣੇ ਤਰੀਕੇ ਨਾਲ, ਕਿੰਨੇ ਬਖੂਬੀ ਤਰੀਕੇ ਦੇ ਨਾਲ ਰਿਪਰੈਜ਼ੈਂਟ ਕੀਤਾ ਕਿ ਆਡੀਅੰਸ ਉਹਦੇ ਨਾਲ ਕਨੈਕਟ ਕਰ ਪਾ ਰਹੀ ਹੈ।
Thank you.
drameaale poster ਤੇ ਵੀ drameaale, ਹਰ ਜਗ੍ਹਾ drameaale, ਲੇਕਿਨ ਆ ਪੋਸਟਰ ਦੇ ਉੱਤੇ ਨੋ ਡਰਾਮਾ ਜ਼ੋਨ ਕਿਉਂ ਹੈ?
ਇਹ ਸਾਡੇ ਰਾਈਟਰ ਡਾਇਰੈਕਟਰ ਜੀ ਦੱਸਣਗੇ, ਜੋ ਕਿ ਹੁਣ ਚਲੇ ਗਏ ਨੇ।
ਹਾਂ, ਇਹ ਵੈਸੇ ਉਹਨਾਂ ਕੋਲੋਂ ਵਧੀਆ ਜਵਾਬ ਮਿਲਣਾ ਸੀ ਇਹਦਾ।
ਤੇ ਆ
ਐਕਚੁਅਲੀ ਜੋ ਉਹਨਾਂ ਦਾ ਭਾਵ ਸੀ ਵੀ ਇਹ ਜਿਹੜਾ drameaale, ਭਾਵੇਂ ਇਸ ਫਿਲਮ ਦਾ ਨਾਮ ਹੈ, ਟਾਈਟਲ ਹੈ ਇਸ ਫਿਲਮ ਦਾ, ਇਹਦੇ ਵਿੱਚ ਹੁੰਦਾ ਕੀ ਹੈ ਕਿ ਪਾਕਿਸਤਾਨ ਤੋਂ ਇੱਕ ਟੀਮ ਡਰਾਮਾ ਖੇਡਣ ਆਉਂਦੀ ਹੈ, ਉਹਨਾਂ ਨੂੰ ਇੱਕ ਕਲਾਕਾਰ ਦੀ ਜ਼ਰੂਰਤ ਹੈ।
ਹੂੰ
ਉਹ ਜ਼ਰੂਰਤ ਕਿਉਂ ਪੈਂਦੀ ਹੈ? ਕਿਉਂਕਿ ਉਹਨਾਂ ਦਾ ਇੱਕ ਬੰਦਾ ਭੱਜ ਜਾਂਦਾ। ਇੱਥੇ ਇੱਕ ਬੰਦਾ ਜਿਹੜਾ ਪੱਕਾ ਹੋਣਾ ਚਾਹੁੰਦਾ, ਜੀਵਨ ਜਲੰਧਰੀ,
ਹੂੰ
ਸਟੋਰੀ ਨਾ ਦੱਸੋ।
ਨਹੀਂ ਸਟੋਰੀ ਨਹੀਂ ਦੱਸਦਾ, ਜੀਵਨ ਜਲੰਧਰੀ ਪੱਕਾ ਹੋਣਾ ਚਾਹੁੰਦਾ ਜਿਹੜਾ ਇੱਥੇ ਇੰਗਲੈਂਡ ਦੇ ਵਿੱਚ, ਉਹਨਾਂ ਨੂੰ ਇਹਨਾਂ ਦੀ ਟੀਮ 'ਚ ਸ਼ਾਮਲ ਹੋਣਾ ਪੈਂਦਾ। ਤੇ ਕਿਉਂ ਉਹ ਸ਼ਾਮਲ ਹੁੰਦਾ ਹੈ, ਕਿਉਂ ਪਹਿਲਾਂ ਇਹਨਾਂ ਨੂੰ ਮਨਾ ਕਰਦਾ ਕਿ ਮੈਂ ਤੁਹਾਡੇ ਨਾਲ ਨਾਟਕ ਨਹੀਂ ਕਰਨਾ, ਤੇ ਫਿਰ ਕਿਉਂ ਨਾਟਕ ਕਰਦਾ, ਤੇ ਇਹ ਗੱਲ ਕਿਉਂ ਬੋਲਦਾ ਹੈ ਕਿ ਇਹ ਲਾਹੌਰ ਇੰਨੀ ਦੂਰ ਕਿਉਂ ਹੈ ਜੀ, ਇਹ ਨੇੜੇ ਨਹੀਂ ਹੋ ਸਕਦਾ, ਤੇ ਉਹ ਦੋ ਬਜ਼ੁਰਗਾਂ ਦੀ ਕੀ ਗੱਲ ਹੈ, ਇਹ ਸਾਰੀ ਫਿਲਮ ਹੈ।
ਹੂੰ
ਇਹ ਇੰਨਾ ਸੀਰੀਅਸ ਟੌਪਿਕ ਹੈ, ਇੰਨਾ ਗਹਿਰਾ ਟੌਪਿਕ ਹੈ, ਇੰਨਾ ਡੂੰਘਾ ਟੌਪਿਕ ਹੈ ਕਿ ਉਹਦੇ 'ਚ ਲਿਖਿਆ ਕਿ ਨੋ ਡਰਾਮਾ ਜ਼ੋਨ, ਤੇ ਕੋਈ ਡਰਾਮਾ ਨਹੀਂ ਫਾਲਤੂ ਦਾ ਚਾਹੀਦਾ। ਇਸ ਗੱਲ ਤੇ ਧਿਆਨ ਦਿਓ ਬਸ।
ਹੂੰ ਜੀ, ਮੂਵੀ 'ਚ ਜਦੋਂ ਤੁਸੀਂ ਡਾਇਲੋਗ ਬੋਲਦੇ ਹੋ ਕਿ ਲਾਹੌਰ ਇੰਨੀ ਦੂਰ ਕਿਉਂ ਹੈ, ਸਾਰੇ ਜਾਣੇ ਬਹੁਤ ਜ਼ਿਆਦਾ ਇੱਕ ਕਨੈਕਸ਼ਨ ਜਿਹਾ ਫੀਲ ਕਰ ਪਾਉਂਦੇ, ਕਿਉਂਕਿ ਆਮ ਸ਼ੋਰ ਹਰ ਕੋਈ ਜ਼ਰੂਰ ਚਾਹੇਗਾ ਕਿ ਅਸੀਂ ਵੀ ਉਹ ਪੰਜਾਬ ਦੇਖੀਏ, ਤੇ ਤੁਹਾਨੂੰ ਮੌਕਾ ਮਿਲ ਚੁੱਕਿਆ, ਤੁਸੀਂ ਜਾ ਚੁੱਕੇ ਹੋ ਦੋ ਵਾਰ, ਤੇ ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
ਜੀ ਮੈਂ ਜਾ
ਕਈ ਲੋਕ, ਮਤਲਬ ਬਹੁਤ ਸਾਰੇ ਇੰਟਰਵਿਊਜ਼ ਹੋਏ, ਬਹੁਤ ਸਾਰੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਜੋ ਉੱਥੇ ਜਾ ਚੁੱਕੇ ਆ, ਉਹਨਾਂ ਦਾ ਕਹਿਣਾ ਹੈ ਕਿ ਇੰਨੀ ਹੇਟ ਨਹੀਂ ਹੈਗੀ ਜਿੰਨੀ ਫਿਲਮਾਂ ਦੇ ਵਿੱਚ ਜਾਂ ਫਿਰ ਆ ਇਲੈਕਸ਼ਨਸ ਦੇ ਵਿੱਚ ਦਿਖਾਈ ਜਾਂਦੀ ਹੈ ਪਾਕਿਸਤਾਨ ਦੇ ਲੋਕਾਂ ਨੂੰ ਲੈ ਕੇ।
ਹੂੰ ਹੂੰ
ਤੁਸੀਂ ਉੱਥੇ ਗਏ ਹੋ, ਕਿਹੋ ਜਿਹਾ ਮਾਹੌਲ ਹੈ, ਕਿਹੋ ਜਿਹੇ ਲੋਕ ਨੇ, ਉਹਨਾਂ ਦੇ ਗੱਲ ਕਰਨ ਦਾ ਜਿਹੜਾ ਸਟਾਈਲ ਹੈ ਉਹ ਕਿਹੋ ਜਿਹਾ ਹੈ?
ਹੁਣ ਤਾਂ ਫੇਰ ਬਹੁਤ ਜ਼ਿਆਦਾ ਐਦਾਂ ਹੋ ਗਿਆ ਕਿ ਪਤਾ ਲੱਗਣ ਲੱਗ ਪਿਆ ਆਪਾਂ ਨੂੰ ਕਿ ਕਿੰਨਾ ਪਿਆਰ ਹੈ। ਮੈਂ ਤਾਂ 2007 'ਚ ਗਿਆ ਸੀ, ਉਦੋਂ ਹੀ ਮੈਨੂੰ ਇੰਨਾ ਨਿੱਘ ਤੇ ਇੰਨਾ ਪਿਆਰ ਮਿਲਿਆ ਸੀ, ਬੜਾ ਸਤਿਕਾਰ ਮਿਲਿਆ ਸੀ ਸਾਰਿਆਂ ਕੋਲੋਂ।
ਹੂੰ ਹੂੰ
ਮੈਨੂੰ ਲੱਗਾ ਹੀ ਨਹੀਂ ਕਿ ਮੈਂ ਕਿਤੇ ਹੋਰ ਬਾਹਰਲੇ ਬੰਦਿਆਂ ਨੂੰ ਮਿਲਦਾ ਪਿਆ, ਆਪਣੇ ਹੀ ਲੱਗੇ। ਮੈਂ ਜਦੋਂ ਉੱਥੇ ਪਰਫਾਰਮ ਕੀਤਾ, ਉਹਨਾਂ ਨੇ ਆਪਣੀ ਇੰਨੀ ਸੋਹਣੀ ਜ਼ੁਬਾਨ 'ਚ, ਇੰਨੇ ਸੋਹਣੇ ਲਹਿਜੇ 'ਚ ਮੈਨੂੰ ਕਿਹਾ, ਤੂੰ ਬੜਾ ਆਲਾ ਫਨਕਾਰ ਹੈ, ਤੇ ਮੈਨੂੰ ਕਿੰਨਾ ਵਧੀਆ ਲੱਗਾ।
ਹੂੰ
ਮੈਂ ਉੱਥੋਂ ਯਾਦਾਂ ਲੈ ਕੇ ਆਇਆ। ਹੁਣ ਇਹਨਾਂ ਨਾਲ ਇੱਥੇ ਹੋਰ ਮੁਲਕਾਂ 'ਚ ਮਿਲੀਦਾ, ਕੰਮ ਕਰੀਦਾ, ਪਿਆਰ ਸਤਿਕਾਰ ਉਹ ਉਵੇਂ ਹੀ ਹੈ, ਬੜਾ ਮਜ਼ਾ ਆਉਂਦਾ ਮਿਲ ਕੇ, ਬਹੁਤ ਖੂਬਸੂਰਤ।
ਅੱਛਾ, ਉਹ ਤੁਹਾਨੂੰ ਕਹਿੰਦੇ ਨੇ ਕਿ ਅਸੀਂ ਵੀ ਆ ਪੰਜਾਬ ਦੇਖਣਾ ਚਾਹੁੰਦੇ ਹਾਂ?
ਬਿਲਕੁਲ, ਉਹਨਾਂ ਦੀ ਬੜੀ ਰੀਝ ਹੈ ਜੀ।
ਬੜੀ ਰੀਝ ਹੈ ਉਹਨਾਂ ਦੀ, ਕਦੋਂ ਇਹ ਮੁੱਕਣ
ਹੂੰ
ਯਾ,
ਹਰਹੱਦਾਂ ਤੇ ਉਹ ਆਉਣ।
ਹੂੰ
ਇਹ ਕਿਹਾ ਹੈ ਉਹਨਾਂ ਨੇ, ਆਪਣੇ ਮੂੰਹੋਂ ਕਿਹਾ ਹੈ ਇਹ ਚੀਜ਼।
ਬਿਲਕੁਲ।
ਹੂੰ ਤੁਸੀਂ ਵੀ ਉਹਨਾਂ ਨਾਲ ਕੰਮ ਕੀਤਾ, ਤੁਹਾਡਾ ਕਿਹੋ ਜਿਹਾ ਐਕਸਪੀਰੀਅੰਸ ਰਿਹਾ ਹਨਾ, ਜਦੋਂ ਅਸੀਂ ਪਾਕਿਸਤਾਨ ਦੇ ਲੋਕਾਂ ਨਾਲ ਕੰਮ ਕਰਦੇ ਆ, ਉਹਨਾਂ ਦੇ ਡਰਾਮੇ ਇੰਨੇ ਜ਼ਿਆਦਾ ਫੇਮਸ ਹੋ ਚੁੱਕੇ ਨਾ ਇੰਡੀਆ ਦੇ ਵਿੱਚ ਕਿ ਲੋਕ ਉਹਨਾਂ ਨੂੰ YouTube ਤੇ, ਮੈਂ ਖੁਦ ਪਾਕਿਸਤਾਨੀ ਡਰਾਮਾ ਚੋਂ ਦੇਖਦੇ ਨੇ, ਮੋਸਟਲੀ ਉਹਨਾਂ ਦੇ ਕਮੈਂਟ ਸੈਕਸ਼ਨ ਦੇ ਵਿੱਚ ਲਵ ਫਰੋਮ ਇੰਡੀਆ ਇਹ ਜ਼ਰੂਰ ਹੁੰਦਾ ਹੈ।
ਯਾ,
ਯਾ।
ਤੇ ਤੁਸੀਂ ਉਹਨਾਂ ਨਾਲ ਕੰਮ ਕੀਤਾ, ਤੁਹਾਡਾ ਐਕਸਪੀਰੀਅੰਸ ਕਿੱਦਾਂ ਦਾ ਰਿਹਾ?
I am so blessed ਕਿ ਇੱਕ ਤਾਂ ਮੈਂ ਇਸ ਮੂਵੀ ਦਾ ਹਿੱਸਾ, ਉੱਪਰੋਂ ਹਰੀਸ਼ ਜੀ ਨਾਲ ਮੇਰਾ ਕੰਮ ਕਰਨ ਨੂੰ ਮੌਕਾ ਮਿਲਿਆ ਔਰ ਲਹਿੰਦੇ ਪੰਜਾਬ ਦੇ ਜਦੋਂ ਉਹਨਾਂ ਨੂੰ ਮੈਂ ਸਾਰਿਆਂ ਨਾਲ ਮਿਲੀ ਨਾ, ਮੈਨੂੰ ਸੱਚੀ ਫਰਕ ਨਹੀਂ ਨਜ਼ਰ ਆਇਆ। ਮੈਨੂੰ ਲੱਗਿਆ ਆਪਣੀ ਹੈ, ਸੇਮ ਲੈਂਗੁਏਜ, ਸਭ ਸੇਮ, ਨੇਚਰ ਸੇਮ, ਸਭ ਕੁਝ ਸੇਮ।
ਹੂੰ
ਪਰ ਉਹਨਾਂ ਦੇ ਜਿਹੜਾ ਐਨਰਜੀ ਲੈਵਲ ਸੀਗਾ ਐਜ਼ ਅ ਆਰਟਿਸਟ, ਉਹ ਸੀ, ਉਹ ਜੋ ਰੀਅਲ ਡਰਾਮੇ ਕਰਦੇ ਨੇ, ਜੋ ਸਟੇਜ ਸ਼ੋਜ਼ ਕਰਦੇ ਸੀ ਨਾ, ਉਹ ਜਿੱਦਾਂ ਔਨ ਸਕਰੀਨ ਸੀ, ਆਫ ਸਕਰੀਨ ਵੀ ਉੱਦਾਂ ਹੀ ਸੀ।
ਹੂੰ
ਅਤੇ ਉਹਨਾਂ ਤੋਂ ਮੈਨੂੰ ਸਿੱਖਣ ਨੂੰ ਵੀ ਇਹੀ ਮਿਲਿਆ ਔਰ ਉਹਨਾਂ ਦੀ ਜਿਹੜੀ ਵਾਈਬ ਸੀ ਉਹ ਬਹੁਤ ਪੋਜ਼ੀਟਿਵ ਸੀ। ਉਹਨਾਂ ਦੀ ਐਨਰਜੀ, ਉਹਨਾਂ ਦੀ ਟਾਈਮਿੰਗ, ਉਹਨਾਂ ਦੀ ਪੰਚਿੰਗ, ਉਹਨਾਂ ਦਾ ਜਿਹੜਾ ਆਪਸ ਦੇ ਵਿੱਚ ਇੱਕ ਉਹ ਪਿਆਰ ਨਾ, ਉਹ ਬਹੁਤ ਵਧੀਆ। ਔਰ ਉਹਨਾਂ ਨੇ ਸਾਨੂੰ ਵੀ ਓਨਾ ਹੀ ਪਿਆਰ ਦਿੱਤਾ।
ਹੂੰ
ਮਤਲਬ ਰੂਬੀਨਾ ਮੈਮ ਨਾਲ ਜ਼ਿਆਦਾ, ਕਿਉਂਕਿ ਉਹ ਇੱਕ ਫੀਮੇਲ, ਆਪਾਂ ਦੋਨੇ ਹੀ ਸੀਗੇ ਅਤੇ ਉਹ ਬਹੁਤ ਪਿਆਰੇ ਸੀਗੇ।
ਹੂੰ
ਜਾਣ ਤੋਂ ਪਹਿਲਾਂ ਜਦੋਂ ਮੈਂ ਆਉਣਾ ਸੀ ਮੈਂ ਵਾਪਿਸ, ਅਤੇ ਸਾਰੇ ਮੈਨੂੰ ਸੀਗਾ ਕਿ ਇੱਦਾਂ ਹੀ ਮਤਲਬ ਚਲੇ, ਬਟ ਮੇਰਾ ਹੋ ਗਿਆ ਪੈਕਅਪ ਅਤੇ ਮੈਂ ਜਦੋਂ ਜਾਣ ਲੱਗੀ ਤਾਂ ਮੈਂ ਨਾ ਲੱਭਾਂ, ਮੈਂ ਕਿਹਾ ਕਿੱਥੇ ਗਏ ਨੇ ਉਹ? ਆਪਣੇ ਰੂਮ 'ਚ ਬੈਠੇ। ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਸ਼ਰਨ, ਮੈਨੂੰ ਮਿਲੇ ਬਿਨਾਂ ਨਾ ਜਾਈਂ।
ਹੂੰ
then ਮੈਂ ਉਹਨਾਂ ਦੇ ਰੂਮ 'ਚ ਗਈ, ਫਿਰ ਸਾਰੇ ਆਏ, ਅਸੀਂ ਸਾਰੇ ਬੈਠੇ, they gave me so much blessings ਔਰ ਮਤਲਬ ਇੱਦਾਂ ਫੀਲ ਹੋਇਆ ਜਿੱਦਾਂ ਇੱਕ ਆਪਣਾ ਆਪਾਂ ਇੱਕ ਪਰਿਵਾਰ ਹੁੰਦਾ ਹੈ ਤਾਂ ਤੁਹਾਨੂੰ ਇੱਕ ਬਲੈਸਿੰਗਸ ਦਿੰਦਾ ਹੈ। ਮਤਲਬ ਮੈਨੂੰ ਸੱਚੀ ਬਹੁਤ ਵਧੀਆ, ਮੈਨੂੰ ਨਹੀਂ ਪਤਾ ਰੀਜ਼ਨ ਕਦੋਂ ਇਹ ਚੀਜ਼ਾਂ ਠੀਕ ਹੋਣਗੀਆਂ, ਨਹੀਂ ਹੋਣਗੀਆਂ, ਪਰ ਮੈਨੂੰ ਲੱਗਦਾ ਅਸੀਂ ਖੁਸ਼ ਨਸੀਬ ਹੈ ਕਿ ਸਾਨੂੰ ਇਹ ਮੌਕਾ ਮਿਲਿਆ।
ਹੂੰ ਅੱਛਾ, ਤੁਸੀਂ ਦੋਨੋਂ ਐਗਰੀ ਹੋ ਮਤਲਬ ਇਸ ਗੱਲ ਤੋਂ, ਜਿੰਨਾ ਪੋਲਿਟਿਕਸ ਦੇ ਵਿੱਚ ਜਾਂ ਫਿਰ ਟੀਵੀ ਫਿਲਮਾਂ ਦੇ ਵਿੱਚ ਦਿਖਾਇਆ ਜਾਂਦਾ ਹੈ ਕਿ ਨੈਗੇਟਿਵਿਟੀ ਪੰਜਾਬ ਤੇ ਇੰਡੀਆ ਨੂੰ ਲੈ ਕੇ ਉਹ ਜ਼ਿਆਦਾ ਹੈ?
ਨਹੀਂ ਨਹੀਂ, ਬਿਲਕੁਲ, ਸਾਨੂੰ ਤਾਂ ਬਿਲਕੁਲ ਨਹੀਂ ਮਹਿਸੂਸ ਹੋਈ ਜੀ।
ਨਹੀਂ, ਬਿਲਕੁਲ ਨਹੀਂ।
ਅਸੀਂ ਤਾਂ ਬਹੁਤ ਖੁਸ਼ ਨਸੀਬ ਆ, ਸਾਨੂੰ ਤਾਂ ਬਹੁਤ ਪਿਆਰ ਤੇ ਨਿੱਘ ਮਿਲਿਆ ਹਰ ਵਾਰ,
ਪੰਜਾਬੀ ਫਿਲਮਾਂ ਦੇ ਵਿੱਚ ਇਹ ਚੀਜ਼ ਦੇਖਣ ਨੂੰ ਮਿਲਦੀ ਜ਼ਿਆਦਾਤਰ।
ਜਿਵੇਂ ਅਸੀਂ ਐਕਸਾਈਟਿਡ ਹੈ ਜਿਸ ਤਰ੍ਹਾਂ ਹੁਣ, because ਮੈਂ ਪਹਿਲਾਂ ਵੀ ਪਾਕਿਸਤਾਨੀ ਸੌਂਗਸ ਕੀਤੇ ਨੇ,
ਹਰ ਵਾਰ।
ਹੂੰ
ਪਾਕਿਸਤਾਨੀ ਟੀਵੀ ਕਮਰਸ਼ੀਅਲਸ ਐਡ ਕੀਤੀਆਂ ਨੇ ਬੈਂਕਾਕ ਜਾਂ ਫਿਰ ਦੁਬਈ ਜਾ ਕੇ, ਅਤੇ ਜਿੰਨਾ ਸ਼ੌਂਕ ਸਾਨੂੰ ਹੈ, ਚਾਅ ਸਾਨੂੰ ਹੈ, ਓਨਾ ਹੀ ਚਾਅ ਉਹਨਾਂ ਨੂੰ ਹੈ ਕਿ ਅਸੀਂ ਪੰਜਾਬੀ ਇੰਡਸਟਰੀ 'ਚ ਕੰਮ ਕਰਨਾ ਸੀ ਤੁਹਾਡੇ ਨਾਲ।
ਓਕੇ। ਹੂੰ ਹੂੰ ਹੂੰ
ਅਤੇ ਹੁਣ ਜਿੱਦਾਂ ਫਸਟ ਟਾਈਮ ਹੈ, ਹੁਣ ਮੇਬੀ ਇਨ ਫਿਊਚਰ ਅਸੀਂ ਹੋਰ ਵੀ ਜ਼ਿਆਦਾ, ਮੈਂ ਕਹੂੰਗੀ ਕਿ ਕੰਮ ਕਰੀਏ ਉਹਨਾਂ ਨਾਲ।
ਜੀ, ਆਮ ਸ਼ੋਰ ਤੁਸੀਂ ਜ਼ਰੂਰ ਕਰੋਗੇ, ਇੰਨਾ ਟੈਲੈਂਟ ਹੈਗਾ ਤੁਹਾਡੇ ਦੇ ਵਿੱਚ ਤਾਂ ਐਕਸਪਲੋਰ ਤਾਂ ਕਰਨਾ ਬਣਦਾ ਹੀ ਹੈ। ਤੁਸੀਂ ਹੋਰ ਵੀ ਆਪਣੇ ਕਰੀਅਰ ਦੇ ਵਿੱਚ ਬਹੁਤ ਸਾਰੇ ਆਰਟਿਸਟ ਦੇ ਨਾਲ ਕੰਮ ਕੀਤਾ, ਤੁਸੀਂ ਵੀ ਕਰਦੇ ਹੋ, ਤੇ ਹੁਣ ਤੁਸੀਂ ਇਸ ਟਾਈਮ ਹਰੀਸ਼ ਦੇ ਨਾਲ ਸਕਰੀਨ ਸ਼ੇਅਰ ਕੀਤੀ ਹੈ, ਤੁਹਾਨੂੰ ਉਹਨਾਂ ਦੀ ਬੈਸਟ ਕੁਆਲਿਟੀ ਕਿਹੜੀ ਲੱਗੀ ਤੇ ਇਰੀਟੇਟਿੰਗ ਗੱਲ ਕਿਹੜੀ ਲੱਗਦੀ ਹੈ?
ਇਰੀਟੇਟਿੰਗ ਮੈਨੂੰ ਪਹਿਲਾਂ ਵੀ ਪੁੱਛਿਆ ਸੀ ਸੱਚੀ, ਕਿਉਂਕਿ ਬੋਲਦੇ ਨਹੀਂ ਤੇ ਇਰੀਟੇਟ ਕੀ ਕਰਨਗੇ?
ਬਿਲਕੁਲ।
ਉਹਦੇ ਇਰੀਟੇਟ ਕਰਨ ਵਾਸਤੇ ਕੁਝ ਕਹਿਣਾ ਪੈਂਦਾ।
ਹੂੰ
ਔਰ ਕੁਆਲਿਟੀ ਹੈ ਕਿ ਜਿੱਦਾਂ ਪਤਾ ਸਭ ਹੁੰਦਾ ਹੈ ਮਤਲਬ ਹਰ ਕਿਸੇ ਨੂੰ, ਬਟ ਇਹਨਾਂ ਦੀ ਨਾ ਆਬਜ਼ਰਵੇਸ਼ਨ ਬਹੁਤ ਵਧੀਆ ਹੈ।
ਸਟਰੋਂਗ ਹੈ।
ਹਾਂ, ਔਰ ਇਹ ਹੁੰਦਾ ਕਿ ਜੇ ਉਹਨਾਂ ਨੂੰ ਸਾਹਮਣੇ ਉਹ ਦਿਖ ਵੀ ਰਿਹਾ ਨਾ ਕਿ ਕਿਤੇ ਕਮੀ ਪੇਸ਼ੀ ਹੈਗੀ ਆ, ਉਹ ਉਹਨੂੰ ਬਿਨਾਂ ਦੱਸੇ ਹੀ ਉਹ ਚੀਜ਼ ਨੂੰ ਕੰਪਲੀਟ ਕਰ ਦਿੰਦੇ ਨੇ। ਮਤਲਬ ਜੇ ਫੋਰ ਐਗਜ਼ਾਮਪਲ ਚਲੋ ਮੈਂ ਕੋਈ ਸੀਨ 'ਚ ਜਾਂ ਇੱਦਾਂ ਨਹੀਂ, ਉਹਨੂੰ ਕਵਰ ਅਪ ਕਰਦੇ ਨੇ ਬਿਨਾਂ ਦੱਸੇ ਸਾਹਮਣੇ ਵਾਲੇ ਨੂੰ। ਕਈ ਹੁੰਦੇ ਨੇ ਕਿ ਤੁਹਾਡੀ ਮਿਸਟੇਕ ਦੱਸ ਕੇ ਤੁਹਾਨੂੰ ਉਹ ਕਰਕੇ ਫਿਰ ਉਹ ਉਸ ਤਰ੍ਹਾਂ ਕਵਰ ਕਰਦੇ, ਔਰ ਉਹਨਾਂ ਦਾ ਨੇਚਰ ਔਰ ਪਰਫਾਰਮੈਂਸ ਤੇ ਟੱਚਵੁੱਡ, ਉਹ ਤਾਂ ਮੈਨੂੰ ਡੇ 1 ਤੋਂ ਹੀ ਸੀਗਾ ਕਿ ਮੈਂ ਕੰਮ ਕਰਨਾ ਹੈ, because as a artist ਸੱਚੀ ਉਹ ਬਹੁਤ ਬਹੁਤ ਹੀ ਵਧੀਆ ਨੇ। ਔਰ ਹਰ ਵਾਰੀ ਹਰ ਆਰਟਿਸਟ ਤੋਂ ਮੈਨੂੰ ਕੁਛ ਨਾ ਕੁਛ ਸਿੱਖਣ ਨੂੰ ਮਿਲਦਾ ਹੈ। ਬਟ ਇਹ ਸ਼ਾਈ ਹੈਗੇ, ਮੰਨਦੇ ਨਹੀਂ ਪਏ। ਇਹਨਾਂ ਨੇ ਹੁਣ ਦੇਖੋ ਘਰ ਜਾ ਕੇ ਕਹਿਣਾ, ਕਿਉਂਕਿ ਅੱਜ ਸਾਰੇ ਇਹਨਾਂ ਨੂੰ ਕਿਹਾ ਥੋੜੇ ਸ਼ਾਈ ਨੇਚਰ ਦੇ ਆ, ਐਕਚੁਅਲੀ ਚ ਹੈਗੇ ਨੇ, ਵਧੀਆ ਵੀ ਹੈ ਬਹੁਤ।
ਉਹ ਸੋਚਾਂ 'ਚ ਪੈ ਗਿਆ ਕਿ ਮੇਰੀ ਇੰਨੀ ਤਾਰੀਫ ਹੋ ਰਹੀ ਹੈ।
ਤਾਰੀਫ ਪਰ ਇਹਨਾਂ ਨੂੰ ਨਹੀਂ, ਉਹ ਸੋਚਦੇ ਨਹੀਂ ਪਏ ਮੈਂ ਸ਼ਾਈ ਕਿੱਥੋਂ ਆ, ਇਹ ਸੋਚਦੇ ਨੇ।
ਸੱਚੀ ਇਹੀ ਸੋਚ ਰਹੇ ਹੋ?
ਹਾਂ, ਮੈਨੂੰ
ਹਾਂ,
ਸ਼ਾਈ ਕਿੱਥੋਂ ਆ?
ਆ ਵੇਖੋ ਜਦ ਫੇਸ ਦੇਖ ਰਹੇ ਹੋ ਤੁਸੀਂ ਸੀ ਇਸ
ਅੱਛਾ, ਤੁਹਾਨੂੰ ਕਿਹੜੀ ਇਰੀਟੇਟਿੰਗ ਲੱਗਦੀ ਸ਼ਰਨ ਦੀ ਗੱਲ ਕੋਈ?
ਇਰੀਟੇਟਿੰਗ ਓਨੈਸਟਲੀ ਕੋਈ ਨਹੀਂ ਹੈਗੀ ਇਹਨਾਂ ਦੇ ਵਿੱਚ, ਕੋਈ ਇਹੋ ਜਿਹਾ ਐਬ ਨਹੀਂ, ਕੋਈ ਇਹੋ ਜਿਹੀ
ਹੈ ਬੜੀ।
ਬੋਲਦੀ ਥੋੜੀ ਜਿਹੀ ਜ਼ਿਆਦਾ ਹੈ, ਹੈ ਬੋਲਦੀ ਨੇਚਰ।
ਗੱਲ ਨਹੀਂ। ਨਹੀਂ ਨਹੀਂ ਯਾਰ, ਉਹ ਬੋਲਦੀ ਪਰ ਇੱਕ ਇੰਟੈਲੀਜੈਂਟ ਕੁੜੀ ਹੈ। ਮੈਂ ਹਮੇਸ਼ਾ ਮੇਰੀ ਆਬਜ਼ਰਵੇਸ਼ਨ ਇਹੋ ਹੈ ਇਹਨਾਂ ਬਾਰੇ, ਤੇ ਆਪਣੇ ਕੰਮ ਤੇ ਬਹੁਤ ਫੋਕਸਡ ਹੈ। ਮੈਂ ਇਹਨਾਂ ਨਾਲ ਕੰਮ ਕੀਤਾ, ਸੀਨਸ ਕੀਤੇ, ਜਦੋਂ ਜੋ ਰਿਸਪੌਂਸ ਆਉਂਦਾ ਸੀ ਸਾਹਮਣੇ ਉਹ ਬੜਾ ਪਰਫੈਕਟ ਹੁੰਦਾ ਸੀਗਾ। ਮੈਨੂੰ ਵੀ ਮੇਰੇ ਵੀ ਕੰਮ ਨੂੰ ਨਿਖਾਰਨ 'ਚ ਮੌਕਾ ਮਿਲਿਆ, ਉਹ ਇਹਨਾਂ ਦੀ ਬਦੌਲਤ ਆ। ਤੇ ਉਮੀਦ ਕਰੂੰਗਾ ਕਿ ਅੱਗੇ ਵੀ ਮੌਕਾ ਦੇਣਗੇ ਇਹਨਾਂ ਨਾਲ ਕੰਮ ਕਰਨ ਦਾ।
ਮੈਂ ਆਈ ਤਾਂ ਵਿਸ਼, ਮੈਂ ਤਾਂ ਆਪਾਂ ਸਟੋਰੀ ਵੈਸੇ ਸੋਚੀ ਬੈਠੇ ਹਾਂ, ਵੀ ਜਲਦੀ ਵਾਹਿਗੁਰੂ ਕਰਾਂਗੇ ਇਸ ਸਾਲ।
ਫਿਰ ਹੋਰ ਨਵੇਂ-ਨਵੇਂ ਪ੍ਰੋਜੈਕਟ ਲੈ ਕੇ ਆਉਣ।
ਯੈਸ, ਡੈਫੀਨਿਟਲੀ।
ਤੁਹਾਡੇ ਆਲਰੇਡੀ ਬਹੁਤ ਸਾਰੇ ਹਨਾ ਪ੍ਰੋਜੈਕਟ ਬਣੇ ਵੀ ਹੋਏ ਆ ਜਿਹੜੇ ਹੌਲੀ ਹੌਲੀ ਆਉਣ ਵਾਲੇ ਆ। ਤੇ ਜਦੋਂ ਵੀ ਹਰੀਸ਼ ਵਰਮਾ ਦਾ ਨਾਮ ਆਉਂਦਾ ਹੈ, ਕਿਸੇ ਪ੍ਰੋਜੈਕਟ ਦੇ ਨਾਲ ਜੁੜਦਾ, ਸਭ ਨੂੰ ਪਤਾ ਹੁੰਦਾ ਕੋਈ ਮਤਲਬ ਰਿਸਪੌਂਸਿਬਲ ਬੰਦਾ ਅਗਰ ਇਸ ਪ੍ਰੋਜੈਕਟ ਨਾਲ ਜੁੜੇ ਤੇ ਜ਼ਰੂਰ ਇਹਦੇ ਮਤਲਬ ਕੁਝ ਖਾਸ ਹੋਏਗਾ ਤਾਂ ਹੀ ਇਹਦਾ ਨਾਮ ਹੈ, ਕਿਉਂਕਿ ਤੁਸੀਂ ਬਹੁਤ ਘੱਟ ਆਉਂਦੇ ਹੋ ਤੇ ਕੁਝ ਵਧੀਆ ਲੈ ਕੇ ਆਉਂਦੇ ਨੇ ਤਾਂ ਤੁਸੀਂ ਅਵੋਇਡ ਕਰਦੇ ਹੋ। ਤੇ ਇਹਦੇ ਵਿੱਚ ਕੀ ਸਪੈਸੀਫਿਕ ਰੀਜ਼ਨ ਹੈ ਤੁਸੀਂ ਬਹੁਤ ਸਿਲੈਕਟਿਵ ਕੰਮ ਕਰਦੇ ਹੋ?
ਮੈਂ ਨਾ ਦਰਅਸਲ Theater ਕੀਤਾ ਜੀ, ਤੇ Theater ਦੇ ਵਿੱਚ ਹਮੇਸ਼ਾ ਅਸੀਂ ਕਿਸੇ ਕਾਜ਼, ਕਿਸੇ ਮੁੱਦੇ ਤੇ ਹੀ ਕੰਮ ਕਰਦੇ ਹੁੰਦੇ ਹਾਂ, ਹੈ ਨਾ।
ਹੂੰ
ਨਾਟਕ ਜਿਹੜੇ ਸਾਡੇ ਹੁੰਦੇ ਸੀ, ਮੈਂ ਗੁਰਸ਼ਰਨ ਭਾਈ ਨਾਲ Theater ਕਰਦਾ ਰਿਹਾ, ਤੇ ਉਹ ਹੀ ਫਿਰ ਸਕੂਲਿੰਗ ਹੋਈ ਹੈ ਮੇਰੀ। ਤੇ ਜਦੋਂ ਮੈਂ ਕੋਈ ਕਹਾਣੀ ਸੁਣਾ ਤੇ ਮੈਂ ਹਮੇਸ਼ਾ ਲੱਭਦਾ ਹੁੰਦਾ ਉਹਦੇ 'ਚ ਕੋਈ ਗੱਲ ਹੈਗੀ ਕਹਿਣ ਨੂੰ, ਕਿਉਂਕਿ ਜਦੋਂ ਸੁਣਦੇ ਹੁੰਦੇ ਆ ਕਹਾਣੀ ਉਦੋਂ ਐਂ ਲੱਗਦਾ ਕਿ ਇਹਨੂੰ ਇੱਦਾਂ ਬਣਾਵਾਂਗੇ ਤਾਂ ਇਹ ਇਹ ਗੱਲ ਕਹੂਗੀ। ਕਈ ਦਫਾ ਬਣਦੇ ਬਣਦੇ ਉਹ ਮੱਧਮ ਹੋ ਜਾਂਦੀ ਹੈ ਚੀਜ਼, ਉਹ ਉਸ ਗੱਲ ਨੂੰ ਕਹਿਣ ਦੇ ਵਿੱਚ ਅਸਮਰਥ ਹੋ ਜਾਂਦੇ ਹਾਂ ਅਸੀਂ, ਤੇ ਉਦੋਂ ਦੁੱਖ ਹੁੰਦਾ।
ਹੂੰ
ਬਟ ਹਮੇਸ਼ਾ ਮੇਰੀ ਇਹੋ ਰਹੀ ਹੈ ਖਾਹਿਸ਼ ਵੀ ਰਹੀ ਹੈ, ਕੋਸ਼ਿਸ਼ ਵੀ ਰਹੀ ਹੈ ਕਿ ਮੈਂ ਇਹੋ ਜਿਹੀਆਂ ਹੀ ਸਕ੍ਰਿਪਟਸ ਚੁਣਾਂ ਤੇ ਇਹੋ ਜਿਹੀ ਕਨਸੈਪਟ ਚੁਣਾਂ ਜਿਹਨਾਂ ਦੇ ਵਿੱਚ ਕੋਈ ਗੱਲ ਹੋਵੇ, ਐਵੇਂ ਹੀ ਫਜ਼ੂਲ ਜਿਹਾ ਕੁਛ ਨਾ ਕਰ ਬੈਠਾਂ,
ਜੀ
ਜਿਹਦੇ 'ਚ ਮੈਸੇਜ ਹੋਵੇ ਇੱਕ ਆਡੀਅੰਸ
ਜੀ ਬਿਲਕੁਲ, ਜਿਹਦੇ 'ਚ
ਮੈਸੇਜ ਹੋਵੇ, ਕੁਛ
ਨੂੰ ਦੇਣ ਲਈ।
ਬਿਲਕੁਲ, ਚਾਹੇ ਉਹਨਾਂ ਦੀ ਕੋਈ ਕਾਮੇਡੀ ਮੂਵੀ, ਉਹਦੇ ਵਿੱਚ ਵੀ ਬਹੁਤ ਸਟਰੋਂਗ ਮੈਸੇਜ ਮਿਲਦਾ ਹੈ ਨਾ।
ਕਹਿਣ ਨੂੰ ਹੋਵੇ।
ਰੰਗਮੰਚ ਦੀ ਗੱਲ ਹੋਈ, ਤੁਹਾਡੀ ਪਿਛਲੀ ਮੂਵੀ ਵੀ ਉਹਦੇ ਆਲੇ ਦੁਆਲੇ ਸੀ, ਇਸ ਮੂਵੀ ਦੇ ਵਿੱਚ ਵੀ, ਤੇ ਤੁਸੀਂ ਆਪ ਵੀ ਉਹਦੇ ਨਾਲ ਬਹੁਤ ਜ਼ਿਆਦਾ ਕਨੈਕਟਡ ਹੋ, ਹਨਾ।
ਜੀ ਜੀ ਜੀ।
ਸ਼ਾਇਦ ਮੈਂ ਗਲਤ ਹੋਵਾਂ ਕਿ ਤੁਹਾਡੇ ਪਾਪਾ ਨੂੰ ਸਟਾਰਟਿੰਗ ਦੇ ਵਿੱਚ ਆਹ ਚੀਜ਼ ਨਹੀਂ ਪਸੰਦ ਸੀ।
ਹਾਂ, ਮੇਰੇ ਫਾਦਰ ਸਾਹਿਬ ਨੂੰ ਥੋੜ੍ਹਾ ਜਿਹਾ ਸੀਗਾ ਕਿ ਕਿਹੜੇ ਚੱਕਰਾਂ 'ਚ ਪੈ ਗਿਆ, ਬਟ ਫਿਰ ਹੌਲੀ ਹੌਲੀ।
ਹੁਣ ਤੁਸੀਂ ਜਿਸ ਹਨਾ ਉਹਦੇ ਤੇ ਪਲੇਟਫਾਰਮ ਤੇ ਹੋ ਤੇ ਪ੍ਰਾਊਡ ਫੀਲ ਹੁੰਦਾ?
ਹਾਂਜੀ, ਮੇਰੇ ਫਾਦਰ, ਮੈਂ ਐਕਚੁਅਲੀ ਹੁਣ ਤਾਂ ਮੇਰੇ ਫਾਦਰ ਸਾਹਿਬ ਹੈ ਨਹੀਂ ਸਾਡੇ ਨਾਲ ਦੁਨੀਆ 'ਚ, ਤੇ ਜਦੋਂ Theater ਕਰਦਾ ਸੀ ਉਦੋਂ ਉਹਨਾਂ ਨੂੰ ਲੱਗਦਾ ਸੀ ਵੀ ਇਹ ਖਰਾਬ ਕਰ ਲੂਗਾ ਆਪਣੇ ਆਪ ਨੂੰ, ਵੀ ਲਾਈਫ ਨੂੰ ਕਿਹੜੇ ਪਾਸੇ ਲਿਜਾ ਰਿਹਾ ਇਹ।
ਸੌਰੀ।
ਬਟ ਚੱਲਦੇ ਚੱਲਦੇ ਜਦੋਂ ਮੇਰਾ ਕਲਰਸ 'ਤੇ ਸੀਰੀਅਲ ਆਇਆ, ਉਦੋਂ ਡੈਡੀ ਨੂੰ ਥੋੜ੍ਹਾ ਜਿਹਾ ਮੇਰੇ ਅਹਿਸਾਸ ਹੋਇਆ ਸੀ ਕਿ ਨਹੀਂ, ਇਹ ਕੁਛ ਕਰੂਗਾ ਜ਼ਿੰਦਗੀ ਦੇ ਵਿੱਚ, ਇਹ ਠੀਕ ਹੈ।
ਹੂੰ ਕਰੂਗਾ। ਜੀ।
ਤੇ ਫਿਰ ਉਹ ਘਰੇ ਬੈਠ ਕੇ ਹਰ ਰੋਜ਼ ਡਿਨਰ ਟਾਈਮ ਮੇਰਾ ਸੀਰੀਅਲ ਵੀ ਦੇਖਦੇ ਹੁੰਦੇ ਸੀ। ਹੁਣ ਉਹ ਮੁੰਡਾ ਜਿਹੜਾ ਇੱਥੇ ਫਿਰਦਾ ਹੁੰਦਾ ਸੀ, ਜਿਹੜਾ ਸਾਈਕਲ 'ਤੇ ਰਿਹਰਸਲਾਂ ਕਰਦਾ ਫਿਰਦਾ ਸੀ, ਜਿਹੜਾ ਧੁੰਦਾਂ ਦੀ ਪਰਵਾਹ ਨਹੀਂ ਸੀ ਕਰਦਾ, ਧੁੱਪਾਂ ਦੀ ਪਰਵਾਹ ਨਹੀਂ ਸੀ ਕਰਦਾ, ਉਹ ਆਪਣੇ ਮੁੰਡੇ ਨੂੰ TV 'ਤੇ ਦੇਖਦੇ ਸੀ ਹਰ ਰੋਜ਼ ਸ਼ਾਮ ਨੂੰ। ਫਿਰ ਉਹ ਪ੍ਰਾਊਡ ਫੀਲ ਕੀਤਾ ਉਹਨਾਂ ਨੇ।
ਬਿਲਕੁਲ, ਆਮ ਸ਼ੋਰ।
ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ
ਤੇ ਹੁਣ ਵੀ ਉਹ ਪ੍ਰਾਊਡ ਕਰਦੇ ਹੋਣਗੇ, ਹਨਾ।
ਮੇਰੇ ਡੈਡੀ ਕਦੇ ਵੀ ਜਹਾਜ਼ ਨਹੀਂ ਸੀ ਚੜ੍ਹੇ, ਜਹਾਜ਼ ਸਫ਼ਰ ਨਹੀਂ ਸੀ ਕੀਤਾ ਉਹਨਾਂ ਨੇ।
ਹੂੰ
ਮੈਂ ਉਹਨਾਂ ਨੂੰ ਜਹਾਜ਼ ਦਾ ਸਫ਼ਰ ਕਰਾ ਸਕਿਆ, ਮੈਂ ਖੁਸ਼ਨਸੀਬ ਸਮਝਦਾ ਆਪਣੇ ਆਪ ਨੂੰ।
ਹੂੰ ਜੀ, ਉਹਨਾਂ ਦਾ ਮਤਲਬ ਸੁਪਨਾ ਹੋਏਗਾ, ਆਮ ਸ਼ੋਰ ਹਰ ਕੋਈ ਸੋਚਦਾ ਹੈ ਇਹ ਚੀਜ਼ਾਂ ਨੂੰ।
ਉਹਨਾਂ ਦਾ ਸੁਪਨਾ ਇਹੋ ਸੀ ਵੀ ਕੁਛ ਕਰ ਲਵਾਂ ਮੈਂ ਜ਼ਿੰਦਗੀ 'ਚ,
ਤੇ ਉਹ ਤੁਸੀਂ ਪੂਰਾ ਕੀਤਾ।
ਮੈਂ ਕੋਸ਼ਿਸ਼ ਕਰ ਰਿਹਾ।
ਤੇ ਸ਼ਰਨ, ਤੁਸੀਂ ਵੀ ਮਿਸ ਕਰਦੇ ਹੋ ਆਪਣੇ ਪਾਪਾ ਨੂੰ ਕਿਤੇ ਨਾ ਕਿਤੇ?
ਯਾ, ਮੈਨੂੰ ਲੱਗਦਾ ਮੇਰੇ ਨਾਲ ਹੀ ਹੈ ਹਮੇਸ਼ਾ, ਉਹਨਾਂ ਦੀ ਬਲੇਸਿੰਗਸ ਮੇਰੇ ਨਾਲ ਆ। ਮੇਰੀ ਮੰਮੀ ਇੰਨੇ ਪਾਵਰਫੁਲ ਨੇ ਨਾ, ਮੈਨੂੰ ਕਦੀ ਕਮੀ ਨਹੀਂ ਕਿਸੇ ਚੀਜ਼ ਦੀ, ਨਾ ਮੈਨੂੰ ਕਿਸੇ ਦੋਸਤ ਦੀ ਕਮੀ ਕਿਸੇ। ਮੈਂ ਬੜੀ ਵਾਰੀ ਡੁੱਲੀ ਹਾਂ, ਮਤਲਬ ਬੜੀ ਵਾਰੀ ਇੱਦਾਂ ਦੀ ਸਿਚੁਏਸ਼ਨ ਆਈ ਹੈ ਕਿ ਇੱਦਾਂ ਮੇਰੇ ਨਾਲ ਹੀ ਕਿਉਂ ਹੋ ਰਿਹਾ ਹੈ। ਕੋਈ ਵੀ ਚੀਜ਼ ਹੋਵੇ, ਚਾਹੇ ਕਿਸੇ ਵੀ ਚੀਜ਼ ਨੂੰ ਲੈ ਕੇ, ਮੇਰਾ ਬਸ ਉਹਦਾ ਇੱਕ ਫੋਨ ਹੁੰਦਾ ਹੈ ਕਿ ਮੰਮਾ ਨੂੰ ਫੋਨ ਕਰਨਾ ਹੈ।
ਹੂੰ
ਔਰ ਉਹ ਮੈਨੂੰ ਕੁਛ ਇੱਦਾਂ ਦੀਆਂ ਗੱਲਾਂ ਕਹਿੰਦੇ ਨੇ ਕਿ ਮੈਨੂੰ ਇੱਕਦਮ ਹੀ ਪੋਜ਼ੀਟਿਵ, ਮੈਨੂੰ ਹੁੰਦਾ ਕਿ ਸ਼ਰਨ ਤੂੰ ਕੁਛ ਨਹੀਂ ਲੈ ਕੇ ਗਈ ਸੀ, ਜੇ ਤੇਰੇ ਕੋਲ ਨਾ ਵੀ ਹੋਏਗਾ ਤੇ ਮੈਨੂੰ ਪਤਾ ਤੂੰ ਕਰ ਲਏਂਗੀ, ਤਾਂ ਫਿਰ ਟੈਨਸ਼ਨ ਕਿਸ ਗੱਲ ਦੀ ਹੈ?
ਹੂੰ ਬਿਲਕੁਲ।
ਜੇ ਅੱਜ ਇਹ ਟਾਈਮ ਹੈ ਤੇ ਜੇ ਇਹ ਟਾਈਮ ਆਇਆ ਹੈ ਤੇ ਰਹਿਣਾ ਇਹ ਵੀ ਨਹੀਂ ਹੈ, so you can do it.
ਹੂੰ ਹੂੰ ਹੂੰ
ਮੇਰੇ ਨਾਲ ਇੱਕ ਚੀਜ਼ ਹੋਈ ਸੀ, ਮੈਂ ਨਾ ਇੱਕ ਕੰਨੜਾ ਮੂਵੀ ਕਰ ਰਹੀ ਸੀ, ਫਸਟ ਮੂਵੀ ਸੀ ਮੇਰੀ ਕੰਨੜਾ, ਤੇ ਉੱਥੇ ਸ਼ੂਟ ਲਈ ਮੈਂ ਚਲੇ ਗਈ।
ਹੂੰ
ਇੱਕ ਨਾ ਮੈਨੂੰ ਮਾੜੀ ਬਹੁਤ ਹੀ, because ਉਹਨਾਂ ਨੂੰ ਨਾ ਇੰਗਲਿਸ਼ ਆਉਂਦੀ ਨਾ ਹਿੰਦੀ ਆਉਂਦੀ ਸੀ। ਸਿਰਫ ਜੋ ਮੇਰਾ ਕੋ ਐਕਟਰ ਸੀ, ਸਿਰਫ ਉਹਨੂੰ ਇੰਗਲਿਸ਼ ਆਉਂਦੀ ਸੀ, ਡਾਇਰੈਕਟਰ ਨੂੰ ਵੀ ਨਹੀਂ ਸੀ ਆਉਂਦੀ।
ਓਕੇ।
ਮੈਂ ਕਿੰਨੇ ਦਿਨ ਉੱਥੇ ਭੁੱਖੀ ਮੈਨੂੰ ਰਹਿਣਾ ਪਿਆ because ਉਹਨੂੰ ਸਮਝ ਨਹੀਂ ਸੀ ਆਉਂਦੀ, ਮੈਂ ਖਾਣਾ ਕੁਛ ਹੋਰ ਦੇ ਦਿੰਦੇ ਸੀਗੇ।
ਹੂੰ
ਸੋ ਇੱਕ ਵਾਰੀ ਇੱਕ ਹਿਲ ਚੜ੍ਹਨਾ ਸੀ ਕਾਫੀ ਜ਼ਿਆਦਾ, ਉਹ ਬਹੁਤ ਡੇਂਜਰ ਸੀ। ਉਹਨਾਂ ਨੇ ਕੋਈ ਹਾਰਨੈਸ ਵਗੈਰਾ, ਕੋਈ ਸੇਫਟੀ ਯੂਜ਼ ਨਹੀਂ ਕੀਤੀ ਤੇ 90 ਸਿਰਫ ਮੇਲ ਸੀਗੇ, ਮੈਂ ਇਕੱਲੀ ਇੱਕ ਕੁੜੀ ਸੀ ਉਹਨਾਂ 'ਚ।
ਅਸੀਂ ਪਹਾੜ ਚੜ੍ਹੀ, ਮੈਂ ਹਾਫ ਚੜ੍ਹ ਗਈ ਸੀਗੀ ਪਹਾੜ ਤੇ ਮੈਂ ਨਾ ਡਰ ਗਈ ਤੇ ਮੈਂ ਨਾ ਵਾਪਸ ਆ ਗਈ। ਮੈਂ ਕਿਹਾ ਮੈਂ ਨਹੀਂ ਚੜ੍ਹ ਸਕਦੀ ਇੰਨਾ ਉੱਚੀ ਪਹਾੜ ਕਿ ਮੈਨੂੰ ਕੁਛ ਹੋ ਗਿਆ ਨਾ, ਤੁਸੀਂ ਸੇਫਟੀ ਐਂਡ ਆਲ। ਤੇ ਮੈਂ ਵਾਪਸ ਆ ਗਈ। ਮੈਂ ਨੀਚੇ ਆ ਕੇ ਮੰਮਾ ਨੂੰ ਫੋਨ ਕੀਤਾ, ਮੈਂ ਕਿਹਾ ਕਿ ਮੰਮੀ ਇੱਦਾਂ ਇੱਦਾਂ ਸੀ ਤੇ ਮੈਂ ਛੱਡ, ਉਹਨਾਂ ਨੇ ਵੀ ਨਹੀਂ ਕਿਹਾ ਵੀ ਜਾਨ ਜਾਏਗੀ ਤੇ ਫੇਰ ਹੀ ਕੰਮ ਕਰ ਪਾਉਂਗੀ।
ਬਿਲਕੁਲ।
ਸੋ ਉਹਨਾਂ ਨੇ ਫੋਰਸ ਨਹੀਂ ਕੀਤਾ। ਤੇ ਮੈਨੂੰ ਰਾਤੀ ਮੰਮਾ ਨਾਲ ਗੱਲ ਕੀਤੀ, ਮੈਂ ਕਿਹਾ ਮੰਮੀ ਇੱਦਾਂ ਨਾ ਮੈਂ ਵਾਪਸ ਆ ਗਈ ਹਾਂ ਤੇ ਮੇਰੇ ਕੋਲ ਨਹੀਂ ਹੋਇਆ, ਅੰਦਰੋਂ ਆਵਾਜ਼ ਨਹੀਂ ਆਈ ਮੇਰੇ। ਮੰਮੀ ਕਹਿੰਦੇ ਜਿਹੜੇ ਲਈ ਤੂੰ ਸਾਰਾ ਕੁਝ ਪੈਸ਼ਨੇਟ ਹੈ ਇੰਨੀ ਕਿ ਤੇਰੀ ਜ਼ਿੰਦ ਜਾਨ ਇਹ ਤੇਰਾ ਪੈਸ਼ਨ ਆ, ਅੱਜ ਤੂੰ ਉੱਥੋਂ ਵਾਪਸ ਮੁੜ ਕੇ ਆ ਗਈ ਆ, ਫਿਰ ਤੂੰ ਕਾਹਦੀ ਪੈਸ਼ਨੇਟ ਆ? ਜੇ ਤੂੰ ਇੰਨੀ ਕੁ ਚੀਜ਼ ਤੋਂ ਤੂੰ ਡਰ ਕੇ ਮੁੜ ਕੇ ਵਾਪਸ ਆ ਗਈ ਆ, ਹਜੇ ਤੇ ਤੈਨੂੰ ਲਾਈਫ 'ਚ ਬਹੁਤ ਜੰਗਾਂ ਜਿੱਤਣੀਆਂ ਨੇ, ਬਹੁਤ ਕੁਝ ਤੈਨੂੰ ਕਰਨਾ ਪੈਣਾ ਹੈ, ਤੇ ਤੂੰ ਬੜੀ ਜਲਦੀ ਗਿਵ ਅਪ ਕਰਕੇ ਆ ਗਈ ਆ।
ਹੂੰ ਬਿਲਕੁਲ।
ਬਸ ਮੰਮੀ ਨੂੰ ਇੰਨੀ ਗੱਲ ਕਹੀ, ਮੈਂ ਨਾਲ ਦੀ ਨਾਲ ਫੋਨ ਕੀਤਾ ਡਾਇਰੈਕਟਰ ਨੂੰ, ਮੈਂ ਕਿਹਾ ਕੱਲ੍ਹ we are doing that scene, ਮੈਂ ਕਰੂੰਗੀ ਪੂਰਾ ਸੀਨ।
ਹੂੰ ਹੂੰ ਹੂੰ
ਮੈਂ ਉਹ ਸੀਨ ਕੀਤਾ, ਪੂਰੇ ਪਹਾੜ ਵੀ ਚੜ੍ਹੇ, ਔਰ ਜਦੋਂ ਮੈਂ ਉੱਪਰ ਪਹਾੜ ਚੜ੍ਹੀ ਸੀ, ਉਸ ਪਹਾੜ ਦੇ ਉੱਤੇ ਮੈਨੂੰ ਨਹੀਂ ਪਤਾ ਕੋਈ ਗਿਆ ਹੋਏਗਾ, ਉੱਥੇ 101 ਸ਼ਿਵਲਿੰਗ ਸੀਗੇ।
ਓ
Yeah, I saw that. ਸ਼ਾਇਦ ਉਹਨਾਂ ਦਾ ਬੁਲਾਵਾ ਸੀ, ਬਟ ਮੈਂ ਇਹ ਕਹੂੰਗੀ ਕਿ ਮੋਟੀਵੇਸ਼ਨ ਤੁਹਾਡਾ ਇੱਕ ਪਰਸਨ ਲਾਈਫ 'ਚ ਜ਼ਰੂਰ ਹੋਣਾ ਚਾਹੀਦਾ ਹੈ ਜੋ ਤੁਹਾਨੂੰ ਵੈਲ ਵਿਸ਼ਰ ਹੋਵੇ ਜਾਂ ਤੁਹਾਨੂੰ ਹਰ ਸਹੀ ਵੀ ਤੁਹਾਡਾ ਦੱਸੇ, ਤੁਹਾਡੀਆਂ ਗਲਤੀਆਂ ਵੀ ਕੱਢੇ ਤੁਹਾਡੀਆਂ।
ਹੂੰ
ਸੋ ਯਾ
ਜੀ ਬਿਲਕੁਲ। ਤੇ ਤੁਸੀਂ ਆਪਣੇ ਨਾ, ਮੈਂ ਸੋਸ਼ਲ ਮੀਡੀਆ ਦੇਖ ਰਹੀ ਸੀ, ਇੰਸਟਾ ਤੇ ਨਿੰਜਾ ਦੇ ਨਾਲ ਤੁਹਾਡੇ ਹਨਾ, ਉਹਦੇ ਵਿੱਚ ਵੀ ਮਹਾਕਾਲ ਦਾ ਸਰੂਪ ਹੈ ਪਿੱਛੇ, ਤੇ ਉਹ ਸ਼ੂਟਿੰਗ ਕੀਤੀ, ਉਹਨਾਂ ਦੇ ਬਹੁਤ ਵੱਡੇ ਭਗਤ ਵੀ ਨੇ ਤੇ ਉਹ ਇਨਸਟਰਕਸ਼ਨਸ ਦੇ ਰਹੇ ਸੀ ਇਹਨੂੰ ਇਦਾਂ ਕਰਨਾ ਹੈ ਹਨਾ ਇਹ।
ਯਾ ਸੋ ਮੈਂ ਵੀ ਬਹੁਤ ਵੱਡੀ ਭਗਤ ਹਾਂ ਭੋਲੇਨਾਥ ਜੀ।
ਹਾਂ, ਤੁਸੀਂ ਵੀ ਸ਼ਿਵ ਜੀ ਦੇ?
ਯਾ, ਮੈਂ ਭੋਲੇਨਾਥ ਜੀ ਦੀ, ਮੈਂ ਮੇਰੇ ਲਈ ਸਾਰੇ ਰੱਬ ਇੱਕ ਆ, ਕਹਿੰਦੇ ਸੱਚੇ ਮਨ ਤੋਂ ਜਿਨ੍ਹਾਂ ਨੂੰ ਮੰਨ ਲਈਏ ਰੱਬ।
ਜੀ ਬਿਲਕੁਲ।
ਹਾਂ, ਤੇ ਉਹ ਕਿਤੇ ਨਾ ਕਿਤੇ ਨਿੰਜਾ ਹੀ ਤੇ ਮੇਰੇ ਉਹ ਅਸੀਂ ਇੱਕ ਦਿਨ ਪਹਿਲਾਂ ਗਏ ਸੀਗੇ ਉੱਥੇ ਜਸਟ ਮੱਥਾ ਟੇਕਣ ਵਾਸਤੇ, ਤੇ ਜਿਹੜਾ ਅਸੀਂ ਉਦੋਂ ਰੂਪ ਦੇਖਿਆ ਸੀ ਤੇ ਫਿਰ ਅਸੀਂ ਇੱਥੇ ਦੁਬਾਰਾ ਸ਼ੂਟ ਕਰਨ ਵਾਸਤੇ ਗਏ ਸੀ ਕਿਤੇ ਵਾਈਬ, ਮਤਲਬ ਸਾਡੀ ਮੂਵੀ ਦਾ ਨਾਮ ਵੀ ਕੁਛ ਇੱਦਾਂ ਦਾ ਹੀ ਹੈ, ਬਟ ਯਾ ਉਹਨਾਂ ਨਾਲ ਵੀ ਐਕਸਪੀਰੀਅੰਸ ਬਹੁਤ ਵਧੀਆ ਰਿਹਾ ਕੰਮ।
ਹੂੰ ਜੀ, ਤੇ ਉਹ ਵੀਡੀਓ ਨੂੰ ਬਹੁਤ ਜ਼ਿਆਦਾ ਹਨਾ ਹਜੇ ਵੀ ਵਾਇਰਲ ਹੋ ਰਹੀ ਹੈ, ਜਦੋਂ ਮਤਲਬ ਟ੍ਰੈਂਡਿੰਗ ਦੇ ਵਿੱਚ ਵੀ ਆ ਜਾਂਦੀ ਹੈ।
ਯਾ
ਤੁਸੀਂ ਤਾਂ ਸਾਨੂੰ ਪਤਾ ਹੀ ਹੈ ਬਹੁਤ ਜ਼ਿਆਦਾ ਰੱਬ ਤੇ ਵਿਸ਼ਵਾਸ ਰੱਖਦੇ ਹੋ, ਲੇਕਿਨ ਫਿਰ ਵੀ ਇੱਕ ਮੂਮੈਂਟ ਆਉਂਦਾ ਨਾ ਕਿ ਅਸੀਂ ਰੱਬ ਤੋਂ ਵੀ ਨਾਰਾਜ਼ ਹੋ ਜਾਈਦਾ ਕਿ ਸਾਡੀ ਇਹ ਵਿਸ਼ ਪੂਰੀ ਨਹੀਂ ਹੋ ਰਹੀ। ਤੁਹਾਡੀ ਜ਼ਿੰਦਗੀ 'ਚ ਰਿਹਾ ਕਦੀ ਉਹ ਮੋੜ ਆਇਆ?
ਹਾਂਜੀ ਹਾਂ, ਨਾਰਾਜ਼ਗੀ ਹੋ ਜਾਂਦੀ ਹੈ,
ਆਪਣੇ
ਨਾਰਾਜ਼ਗੀ ਹੋ ਜਾਂਦੀ ਹੈ, ਬਟ ਫਿਰ ਇਹ ਹੁੰਦਾ ਕਿ ਉਹਨੇ ਮੰਨ ਹੀ ਲੈਣਾ ਹੁੰਦਾ ਉਹਨੇ।
ਛੇਤੀ ਮੰਨ ਜੀਦਾ।
ਐਕਚੁਅਲੀ ਮੈਨੂੰ ਲੱਗਦਾ ਕਿ ਮੈਂ ਹੁਣੇ ਸ਼ਰਨ ਦੀਆਂ ਵੀ ਗੱਲਾਂ ਸੁਣ ਰਿਹਾ ਸੀ, ਮੈਂ ਇਹੋ ਸੋਚ ਰਿਹਾ ਸੀ, ਮੈਂ ਕਿਹਾ ਇਹ ਹਰੇਕ ਦੀ ਜ਼ਿੰਦਗੀ 'ਚ, ਹਰ ਇੱਕ ਇਨਸਾਨ ਦੀ ਜ਼ਿੰਦਗੀ 'ਚ ਹੈ।
ਹੂੰ
ਜਿੱਦਾਂ ਇਹ ਕਹਿ ਰਹੇ ਸੀ ਨਾ, ਮੈਂ ਜਦੋਂ ਡੋਲ ਜਾਂਦੀ ਹਾਂ ਜਾਂ ਮੈਂ ਡੋਲੀ ਹਾਂ ਜ਼ਿੰਦਗੀ 'ਚ, ਉਹ ਹਰ ਕੋਈ ਹੈ। ਇਹ ਹਿਊਮਨ ਇਨਸਾਨ ਹੋਣ ਦੀ ਹੀ ਨਿਸ਼ਾਨੀ ਹੈ। ਜੇ ਤੁਸੀਂ ਡੋਲਦੇ ਹੀ ਨਹੀਂ ਹੋ।
ਹੂੰ
ਔਰ ਮੈਨੂੰ ਲੱਗਦਾ ਇਹ ਉਹੀ ਇਨਸਾਨਾਂ ਨਾਲ ਇੱਦਾਂ ਦਾ ਹੁੰਦਾ ਜਿਹਦੇ 'ਚ ਰੱਬ ਨੇ ਖੁਦ ਚੂਜ਼ ਕੀਤੇ ਕਿ ਉਹ ਕੈਪੇਬਲ ਹੈਗੇ ਚੀਜ਼ਾਂ ਨੂੰ ਸਹਿਣ ਕਰਨ ਲਈ।
ਹੂੰ ਬਿਲਕੁਲ।
ਤੇ ਮੈਨੂੰ ਲੱਗਦਾ ਜੇ ਤੁਹਾਡੇ ਸੁਪਨੇ ਤੁਹਾਨੂੰ ਚੈਨ ਨਾਲ ਸੌਣ ਨਹੀਂ ਦੇ ਰਹੇ ਨਾ, ਫਿਰ ਹੀ ਉਹ ਚੀਜ਼ਾਂ, I think, ਜੇ ਤੁਸੀਂ ਆਰਾਮ ਨਾਲ ਸੋ ਰਹੇ ਹੋ, it means ਕਿ ਤੁਹਾਡੇ ਉਹ ਸੁਪਨੇ ਹੈ ਹੀ ਨਹੀਂ।
ਬਿਲਕੁਲ।
ਤੇ ਇਸ ਲਈ ਤੁਹਾਡੇ ਜਦ ਤੱਕ ਸੁਪਨੇ ਤੁਹਾਨੂੰ ਸੌਣ ਨਹੀਂ ਦਿੰਦੇ, ਮਤਲਬ ਉਹ ਜ਼ਰੂਰੀ ਹੈ ਉਹ ਚੀਜ਼ਾਂ ਹੋਣੀਆਂ।
ਬਿਲਕੁਲ, ਤੇ ਸਾਡੇ ਆਲੇ ਦੁਆਲੇ ਸਾਡੇ ਸਪੋਰਟਰ ਹੁੰਦੇ ਨੇ ਜਿਹੜੇ ਸਾਨੂੰ ਸਪੋਰਟ ਕਰਦੇ ਨੇ, ਤੇ ਆਮ ਸ਼ੋਰ ਸਾਡੀ ਜ਼ਿੰਦਗੀ 'ਚ ਚੰਗੇ ਮਾੜੇ ਲੋਕ ਦੋਨੋਂ ਤਰ੍ਹਾਂ ਦੇ ਆਉਂਦੇ ਰਹਿੰਦੇ ਆ। ਤੁਸੀਂ ਆਪਣੇ ਇੰਸਟਾ ਤੇ ਲਿਖਿਆ ਵੀ ਹੋਇਆ ਹੈ ਕਿ some people are investment and some people are bills, ਤੇ ਉਹ ਕਿਹੜੇ ਲੋਕ ਨੇ, ਮੈਂ ਜ਼ਰੂਰ ਜਾਣਨਾ ਚਾਹਾਂਗੀ।
ਆਏ ਹਾਏ ਯਾਰ, ਓ ਗॉड।
ਪੁੱਛਿਆ ਪਹਿਲਾਂ ਕਿਸੇ ਨੇ ਕਿ ਸਾਰਿਆਂ ਨੇ ਪੁੱਛਿਆ?
ਇਹ ਅੱਛਾ, ਸੱਚਾਈ ਨਹੀਂ ਹੈਗੀ ਇਹ? ਸੱਚ ਹੈ ਨਾ?
ਹੈਗੀ ਬਿਲਕੁਲ,
ਬਸ ਮੈਂ ਲਿਖਤਾ।
ਫਿਰ ਵੀ ਮੈਂ ਜ਼ਰੂਰ ਜਾਣਨਾ, ਚਲੋ ਇਨਵੈਸਟਮੈਂਟ ਦੱਸ ਦਿਓ।
ਐਕਚੁਅਲੀ ਇਹ ਨਾ ਮੈਂ ਕਿਧਰੇ ਪੜ੍ਹਿਆ ਸੀ,
ਹਾਂ,
ਉਹ ਮੈਨੂੰ ਬੜੀ ਜਚੀ ਗੱਲ ਕਿ some people are investment and some people are bills, ਵੀ ਕੁਝ ਲੋਕ ਤੁਹਾਡੇ ਲਈ ਖਰਚਾ ਹੁੰਦੇ ਨੇ, ਤੁਹਾਨੂੰ ਖਰਚ ਦਿੰਦੇ ਨੇ, ਕੁਝ ਲੋਕਾਂ 'ਚ ਤੁਹਾਡੀ ਇਨਵੈਸਟਮੈਂਟ ਹੁੰਦੀ ਹੈ।
ਬਿਲਕੁਲ, ਹਾਂ ਹਾਂ,
ਤੇ ਜ਼ਿੰਦਗੀ 'ਚ
ਕੁਛ ਵਿੱਚੋਂ ਇੱਕ ਦੋ ਤਾਂ ਦੱਸ ਦਿਓ, ਇਨਵੈਸਟਮੈਂਟ ਵਾਲੇ ਦੱਸ ਦਿਓ, ਚਲੋ।
ਐਕਚੁਅਲੀ ਨਹੀਂ, ਉਹ ਹੁਣ ਤੁਸੀਂ ਜਾਣਦੇ ਨਹੀਂ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਜਾਣਦੇ ਹੀ ਨਹੀਂ, ਫਿਰ ਦੱਸਣ ਦਾ ਫਾਇਦਾ ਨਹੀਂ।
ਬੜੀ ਦੁਨੀਆ ਹੁੰਦੀ ਹੈ ਲਾਈਫ 'ਚ। Yeah.
ਕੀ ਹੈ ਨਾ ਕਿ ਦਰਅਸਲ ਗੱਲ ਇਹ ਹੈ ਕਿ ਮੈਂ ਇਸ ਗੱਲ ਨੂੰ ਹੋਰ ਅੰਡਰਸਟੈਂਡ ਕਰਨ ਦੀ ਕੋਸ਼ਿਸ਼ ਕੀਤੀ ਕਿ ਭਾਵੇਂ ਇਨਵੈਸਟਮੈਂਟ ਹੋਵੇ, ਭਾਵੇਂ ਬਿਲਸ ਹੋਣ, ਤੁਹਾਨੂੰ ਸਿਖਾਉਂਦੇ ਜ਼ਰੂਰ ਨੇ।
ਬਿਲਕੁਲ।
ਹੁਣ ਉਹ ਤੁਹਾਡੇ ਤੇ ਹੈ, ਤੁਸੀਂ ਸਿੱਖਦੇ ਕੀ ਹੋ। ਹੋ ਤੈਨੂੰ ਜੁਦਾ ਹੋਣ ਦੀ ਜਲਦੀ ਐ, ਮੇਰੇ ਸੀਨੇ ਵਿੱਚ ਅੱਗ ਬਲਦੀ ਐ, ਛੱਡ ਕੇ ਦਿਮਾਗ ਵਾਲੇ ਰਾਹ, ਪਾ ਦਿਲ ਉੱਤੇ ਜ਼ੋਰ ਸੋਚ ਲੈ, ਜੇ ਹੁਣ ਯਾਰੀ ਟੁੱਟ ਗਈ ਤਾਂ ਜੁੜਨੀ ਨਹੀਂ, ਤੂੰ ਇੱਕ ਵਾਰੀ ਹੋਰ ਸੋਚ ਲੈ, ਜੇ ਹੁਣ ਸਾਡੀ ਟੁੱਟ ਗਈ ਤਾਂ ਜੁੜਨੀ ਨਹੀਂ, ਤੂੰ ਇੱਕ ਵਾਰੀ ਹੋਰ ਸੋਚ ਲੈ, ਹੋ ਤੈਨੂੰ ਜੁਦਾ ਹੋਣ ਦੀ ਜਲਦੀ ਐ।
ਦਾ ਹੋਣ ਦੀ ਯਾਰੀ। Wow, very nice. ਤੇ ਗਾਣੇ ਦੀ ਫਰੈਸ਼ਨੈਸ ਨਾ ਹਜੇ ਵੀ ਓਨੀ ਬਰਕਰਾਰ ਹੈ ਤੇ ਆਮ ਸ਼ੋਰ ਸਾਰੇ ਜਾਣੇ ਗਾਣਾ ਜ਼ਰੂਰ ਸੁਣਦੇ ਹੋਣਗੇ। ਗਾਣੇ ਦੇ ਨਾਲ ਨਾਲ ਅਸੀਂ ਦਰਸ਼ਕਾਂ ਨੂੰ ਇਹ ਵੀ ਅਪੀਲ ਕਰਦੇ ਆ, 19 ਜਨਵਰੀ ਨੂੰ ਫਿਲਮ ਆ ਰਹੀ ਆਪਣੀ drameaale, ਇਹ ਸਾਰੇ ਜਾਣੇ ਜ਼ਰੂਰ ਦੇਖਣ ਤੇ ਤੁਸੀਂ ਹੋਰ ਨਵੇਂ ਨਵੇਂ ਪ੍ਰੋਜੈਕਟ ਲੈ ਕੇ ਆਉਂਦੇ ਰਹੋ ਤੇ ਅਸੀਂ ਤੁਹਾਡੇ ਨਾਲ ਇਹਦੇ ਰੂਬਰੂ ਹੁੰਦੇ ਰਹੀਏ।
ਡਰਾਮਾ।
ਸਤਿ ਸ਼੍ਰੀ ਅਕਾਲ, thank you so much.
Thank you, ਸਤਿ ਸ਼੍ਰੀ ਅਕਾਲ, thank you so much.